ਟੂਡੇ ਪੰਜਾਬ ਵੈਦਰ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। 23-24 ਸਤੰਬਰ ਦੇ ਮੌਸਮ ਦੇ ਬਾਰੇ ਜਾਣਾਂਗੇ। ਇਹਨਾਂ ਦਿਨਾਂ ਦੇ ਵਿੱਚ ਮੌਸਮ ਦੀ ਕੀ ਗਤੀਵਿਧੀਆਂ ਰਹਿਣਗੀਆਂ। ਤਾਜ਼ਾ ਸੈਟੇਲਾਈਟ ਤਸਵੀਰਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਮੌਸਮ ਸਾਰਾ ਹੀ ਉੱਤਰ ਪੱਛਮੀ ਤੇ ਦੱਖਣ ਪੂਰਬੀ ਹਿੱਸਿਆਂ ਦੇ ਵਿੱਚ ਸਾਫ਼ ਬਣਿਆ ਹੋਇਆ ਹੈ। ਕੋਈ ਵੀ ਮੌਸਮੀ ਸਿਸਟਮ ਫਿਲਹਾਲ ਨਹੀਂ ਹੈਗਾ। ਹਵਾਵਾਂ ਦੱਖਣ ਪੱਛਮ ਤੋਂ ਜਿਹੜੀਆਂ ਨੇ ਚੱਲ ਰਹੀਆਂ ਨੇ। ਖੁਸ਼ਕ ਹਵਾਵਾਂ ਚੱਲਣ ਤੇ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਖੁਸ਼ਕ ਹਵਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਥੋੜ੍ਹੀ ਠੰਡੀ ਹੁੰਦੀਆਂ ਨੇ। ਜੋ ਨਮੀ ਬਣੀ ਹੋਈ ਸੀ ਪਿਛਲੇ 2-3 ਦਿਨਾਂ ਤੋਂ, ਜਿਸ ਦੇ ਚੱਲਦੇ ਹੁਮਸ ਦਾ ਮਾਹੌਲ ਬਣਿਆ ਹੋਇਆ ਸੀ, ਨਮੀ ਤੇ ਹੁਮਸ ਫਿਲਹਾਲ ਘਟ ਰਹੀਆਂ ਨੇ। ਟੈਂਪਰੇਚਰ ਫਿਲਹਾਲ ਜਿਹੜਾ 35 ਤੋਂ 36 ਡਿਗਰੀ ਦੇ ਆਸ-ਪਾਸ ਹੈ, ਜਿਸ ਨਾਲ ਧੁੱਪ ਦੇ ਵਿੱਚ ਗਰਮੀ ਦਾ ਅਹਿਸਾਸ ਫਿਲਹਾਲ ਬਣਿਆ ਹੋਇਆ ਹੈ। ਅਗਲੇ 14-15 ਦਿਨ ਜਿਹੜੇ ਨੇ ਇਸੇ ਤਰ੍ਹਾਂ ਰਹਿਣਗੇ। ਮੌਸਮ ਦੇ ਵਿੱਚ ਫਿਲਹਾਲ ਨਰਮਾਈ ਆਪਾਂ ਨੂੰ ਜਿਹੜੀ ਆ 9 ਤੋਂ 10 ਅਕਤੂਬਰ ਦੇ ਬਾਅਦ ਹੀ ਦੇਖਣ ਨੂੰ ਮਿਲੇਗੀ। ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ 30 ਡਿਗਰੀ ਦੇ ਆਸ-ਪਾਸ ਰਹੇਗਾ। ਜੇਕਰ ਟੈਂਪਰੇਚਰ ਜਿਹੜਾ 30 ਡਿਗਰੀ ਤੋਂ ਨੀਚੇ ਆਵੇਗਾ, ਤਾਂ ਫਿਰ ਆਪਾਂ ਨੂੰ ਮੌਸਮ ਦੇ ਵਿੱਚ ਨਰਮਾਈ ਜਿਹੜੀ ਆ ਬਹੁਤ ਜ਼ਿਆਦਾ ਦੇਖਣ ਨੂੰ ਮਿਲੇਗੀ। ਸਵੇਰ ਸ਼ਾਮ ਨੂੰ ਠੰਡ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ। ਤੇ ਜਿਵੇਂ ਕਿ ਦੱਸਿਆ ਕਿ ਮੌਸਮ ਜਿਹੜਾ 23-24 ਸਤੰਬਰ ਨੂੰ ਸਾਫ਼ ਹੈ, ਕੋਈ ਜ਼ਿਆਦਾ ਤਗੜੇ ਹਲਚਲ ਦੀ ਸੰਭਾਵਨਾ ਨਹੀਂ ਦੇਖਣ ਨੂੰ ਮਿਲੇਗੀ ਤੇ ਕਿਸੇ ਵੀ ਤਰ੍ਹਾਂ ਦੇ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਵੀ ਨਹੀਂ ਬਣ ਰਹੇ, ਜਿਸ ਨਾਲ ਕੋਈ ਵੀ ਮੌਸਮੀ ਹਲਚਲ ਫਿਲਹਾਲ ਨਹੀਂ ਹੋਵੇਗੀ ਪੰਜਾਬ ਦੇ ਵਿੱਚ। ਉੱਤਰੀ ਖੇਤਰਾਂ ਦੇ ਵਿੱਚ ਜ਼ਰੂਰ ਬੱਦਲ ਆਵਾਜਾਈ ਕਰ ਸਕਦੇ ਨੇ, ਪਰ ਮੀਂਹ ਦੀ ਸੰਭਾਵਨਾ ਜਿਹੜੀ ਆ ਨਾ ਮਾਤਰ ਬਣੀ ਰਹੇਗੀ। ਬਾਕੀ ਜਿੱਦਾਂ ਹੀ ਵੱਡੀ ਅਪਡੇਟ ਆਉਂਦੀ ਆ, ਚੈਨਲ ਤੇ ਸ਼ੇਅਰ ਕਰਾਂਗੇ। ਧੰਨਵਾਦ ਜੀ।